ਸੋ ਜੀ ਫੋਪੜਾ ਨਾ ਫੜੋ ਜਸਵੰਤ ਸਿੰਘ ਜੀ ਅੱਜ ਤੇਰੀ ਯਾਦ ਆਏ ਲੋਕਲੀ ਜੀ ਅੱਜ ਛੱਡਖਣ ਸ੍ਰੀ ਹਰਮੰਦਰ ਸਾਹਿਬ ਪਹੁੰਚੇ ਕੀ ਕਹਣਾ ਚਾਹੋ ਜਗਤ ਜਲੰਧਰ ਅਖਲਾ ਆਪਣੀ ਕਿਰਪਾ ਧਾਰ ਅੱਜ ਨਵੇਂ ਸਾਲ ਦੀ ਸ਼ੁਰੂਆਤ ਹੈ ਅੰਗਰੇਜ਼ੀ ਦੀ 2024 ਦੀ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹੋਏ ਅੱਜ ਅਸੀਂ ਇਹੀ ਮੈਸੇਜ ਦੇਵਾਂਗੇ ਨੌਜਵਾਨ ਪੀੜ੍ਹੀ ਨੂੰ ਜੋ ਕਿ ਨਸ਼ਿਆਂ ਵਿੱਚ ਗ੍ਰਸਤ ਹੋਈ ਹੋਈ ਹੈ ਪਿਛਲੇ ਔਗਣ ਬਖਸ਼ ਲੈ ਅੱਗੇ ਮਾਰਗ ਪਾਵੇ ਅੱਜ ਜਿਹੜਾ ਹੈਗਾ ਵਾ ਉਹਨਾਂ ਨੂੰ ਗੁਰੂ ਘਰਾਂ ਵਿੱਚ ਨਤਮਕ ਹੋ ਕੇ ਇਹ ਪ੍ਰਣ ਲੈਣਾ ਚਾਹੀਦਾ ਹੈ ਕਿ ਅੱਜ ਤੋਂ ਅਸੀਂ ਬਾਅਦ ਕੋਈ ਪੁੱਠੇ ਕੰਮ ਨਹੀਂ ਕਰਾਂਗੇ ਤੇ ਗੁਰੂ ਦੇ ਲੱਗ ਕੇ ਆਪਣੇ ਜੀਵਨ ਨੂੰ ਸਹੀ ਸੇ ਦੇਵਾਂਗੇ। ਹਾਂਜੀ ਬਾਬਾ ਜੀ ਆਪਣਾ ਨਾਮ। ਦੱਸ ਦਿਨਾ ਭਾਈ ਸੁਖਜੀਤ ਸਿੰਘ ਜੀ ਖਾਲਸਾ ਅੰਮ੍ਰਿਤਸਰ ਸਾਹਿਬ। ਸੋ ਅੱਜ 90 ਸਾਲ ਦੀ ਆਮਦ ਦੇ ਉੱਪਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚੇ ਸੀ। ਏਹੀ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹਾਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਿੰਦੋ ਮੁਸਲਮਾਨ ਸਿੱਖ ਐਸਾਈ ਚਾਰੇ ਧਰਮ ਦੇ ਲੋਕ ਖੱਤਰੀ ਬ੍ਰਾਹਮਣ ਸੂਤ ਵੈਸਪ ਦੇਸ਼ ਚੋਂ ਵਰਨਾ ਕੋ ਸੰਜਾ ਇਹ ਜੋ ਸਤਨ ਗੁਰੂ ਰਾਮਦਾਸ ਜੀ ਦਾ ਡਿੱਠੇ ਸਭੇ ਥਾਵ ਨਹੀਂ ਤੋ ਜੇ ਇਹ ਗੁਰੂ ਸਾਹਿਬ ਜੀ ਦੇ ਚਾਰ ਦਰਵਾਜੇ ਨੇ ਤਾਰੇ ਚਾਰੇ ਧਰਮਾਂ ਦੇ ਮਜ਼ਬ ਦੇ ਲੋਕ ਹੁੰਦੇ ਨੇ ਉਹਨਾਂ ਦਾ ਉਹਨਾਂ ਦੇ ਸਰਬੱਤ ਦੇ ਭਲੇ ਦੀ ਅਰਦਾਸ ਸਾਰੇ ਸੰਸਾਰ ਦੇ ਭਲੇ ਦੀ ਅਰਦਾਸ ਚੜ੍ਹਦੀ ਕਲਾ ਆਮਨ ਸ਼ੰਤੀ ਔਰ ਨਸ਼ਿਆਂ ਤੋਂ ਛੱਡੋ ਦੂਰ ਨਸ਼ੇ ਦੂਰ ਕਰੋ ਅਮਰ ਸ਼ਕੋਪ ਸਿੰਘ ਸਜੋ ਗੁਰਦੇ ਲਾਟ ਲਗੋ ਨਵੇਂ ਸਾਲ ਦਾ ਸੰਕਲਪ ਇਹੋ ਕਿ ਨਵੀਂ ਜਿਹੜੀ ਆਉਣ ਵਾਲੀ ਜਨਰੇਸ਼ਨ ਨਸ਼ੇ ਦੇ ਵਿੱਚ ਬਹੁਤ ਫਸ ਚੁੱਕੀ ਹੈ ਇਹੋ ਹੀ ਅਰਦਾਸ ਹੈ ਕਿ ਇਹਨਾਂ ਨੂੰ ਮਾਰੇ ਅੱਗੇ ਕੀ ਇਹਨਾਂ ਨੂੰ ਆਪਣੇ ਚਰਨਾਂ ਨਾਲ ਜੋੜ ਲਓ ਸਰਬੱਤ ਦੇ ਭਲੇ ਦੀ ਅਰਦਾਸ ਅਮਰ ਸ਼ਕੋਪ ਸਿੰਘ ਸਜੋ ਗੁਰੂ ਵਾਲੇ ਬਣੋ ਚੜ੍ਹਦੀ ਕਲਾ ਵਿੱਚ ਰਹੋ ਨਸ਼ਿਆਂ ਦੂਰ ਹੋ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪੈਣ ਸਰਬੱਤ ਦਾ ਭਲਾ ਅਗੀ ਪਾਪਾ ਜੀ ਆਪਣਾ ਨਾਮ ਦੱਸੋ ਜੀ ਮੇਰਾ ਨਾਮ ਗੁਰਦੀਪ ਸਿੰਘ ਆਇਆ। ਸੋ ਆਜੇ ਸਕਦਾ ਨਵੇਂ ਸਾਲ ਦੀ ਆਮਦ ਤੇ ਸਤਿ ਸ਼੍ਰੀ ਅਕਾਲ ਜੀ ਹਰਮੰਦਰ ਸਾਹਿਬ ਵੱਡੇ ਗਿਰਦੇ ਜਾ ਰਹੀ ਹੈ ਕੀ ਕਹਿਣਾ ਚਾਹੋਗੇ। ਸਤਿ ਸ਼੍ਰੀ ਅਕਾਲ ਜੀ ਹਰਮੰਦਰ ਸਾਹਿਬ ਜਿਹੜਾ ਕਿ ਹਰ ਇੱਕ ਪ੍ਰਾਣੀ ਵਾਸਤੇ ਰਸਤਾ ਦੱਸਦਾ ਹੈ। ਉਹ ਦੇ ਮਨ 'ਚ ਇਹ ਹੁੰਦਾ ਹੈ ਕਿ ਮੈਂ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਸਤਿ ਸ਼੍ਰੀ ਅਕਾਲ ਜੀ ਹਰਮੰਦਰ ਸਾਹਿਬ ਦੇ ਦਰਸ਼ਨਾਂ ਤੋਂ ਬਾਅਦ ਕਰਾਂ ਇਸੇ ਕਰਕੇ ਅੱਜ ਹਰ ਪ੍ਰਾਣੀ ਮਾਤਰ ਗੁਰਨਾਇਣਕ ਨਾਮ ਲੇਵਾ ਜਿਹੜਾ ਸ੍ਰੀ ਗੁਰੂ ਰਾਮਦਾਸ ਜੀ ਦੇ ਵਿੱਚ ਆਸਥਾ ਰੱਖਦਾ ਹੈ ਉਹ ਸੱਚ칸 ਤੇ ਇਹ ਦਰਸਾ ਬਿਕੇ ਆ ਕੇ ਨਮਸਤਕ ਕਰਦਾ ਹੈ ਅਤੇ ਆਪਣੇ ਭੱਗਾਂ ਨੂੰ ਭਗ ਭਲਿਆ ਗਿੰਦਾ ਹੈ ਤਾਂ ਜੋ ਇਸ ਨਵੇਂ ਸਾਲ ਵਿੱਚ ਹਰ ਤਰ੍ਹਾਂ ਦੀਆਂ ਖੁਸ਼ੀਆਂ ਖੇੜੇ ਤੇ ਚੰਦਰਸਤੀਆਂ ਬਖਸ਼ਣ ਗੁਰੂ ਰਾਮਦਾਸ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਦੇ ਦਰਤੇ ਹਰ ਇੱਕ ਨੂੰ ਖੁਸ਼ੀਆਂ ਖੇੜੇ ਮਿਲਦੇ ਨੇ ਜਿਹੜਾ ਇੱਕ ਪਾਸੇ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨਾਂ ਨੂੰ ਆਂਦਾ ਹੈ ਤੇ ਪੂਰੀ ਵਿਸ਼ਵਾਸ ਨਾਲ ਦਰਸ਼ਨ ਕਰਦਾ ਹੈ ਸਤਿਗੁਰ ਪਾਤਸ਼ਾਹ ਉਹਨਾਂ ਤੇ ਰਹਿਮਤਾਂ ਕਰਦੇ ਨੇ ਤੇ ਖੁਸ਼ੀਆਂ ਬਖਸ਼ਦੇ ਨੇ You're <laughs> welcome.